چو يا بينه ڍڙو ڍيڙو ਦਾਸ ਜਸਮਿੰਦਰ ਸਿੰਘ ਸਰਾ ਤਲਵੰਡੀ ਖੁਰਦਤੋ ਜੀ ਹਾਂਜੀ ਹੈ ਕਿ ਸਰ ਮਾਮਲਾ ਤੁਸੀਂ ਡੀਸੀ ਦੇ ਉੱਤੇ ਪਾਸ ਡੀਸੀ ਦਫ਼ਤਰ ਦੇ ਉੱਪਰ ਅਸੀਂ ਨਾ ਸਾਡੇ ਨਗਰ ਦੇ ਵਿੱਚ ਅਕੋਤੀ ਸਾਧ ਕਾਫੀ ਸਾਲਾਂ ਤੋਂ ਰਹਿ ਰਿਹਾ ਜੀ ਉਹ ਨਾ ਇਸ ਸਾਧ ਲਾਣੇ ਨੂੰ ਜਾਨੀ ਕਿ ਜਿਹੜੀ ਸੰਤ ਸਮਾਦੀ ਮੰਡਲੀ ਆ ਉਹਨਾਂ ਨੂੰ ਵੀ ਵਦਨਾਮ ਕਰਦਾ ਸਨਿਆਸੀ ਜਿਹੜੇ ਆ ਸਾਡੇ ਆਪਾਂ ਦੇਖਦੇ ਨੇ ਮਾਹਾਤਮਾ ਹਿੰਦੇ ਸਨਿਆਸੀ ਰਹਿੰਦੇ ਆਲ ਵਰਲਡ ਹਰ ਦੋ ਵਾਰ ਜਾਂ ਕਿਤੇ ਹੋਰ ਰਹਿੰਦੇ ਆ ਉਹਨਾਂ ਨੂੰ ਵੀ ਇਹਨੇ ਦਾਗ ਲਾਤਾ ਸਨਿਆਸੀ ਤੌਰ ਤੇ ਰਹਾ ਮੈਂ ਹੈਰਾਨ ਆ ਇਸ ਤੋਂ ਭਈ ਤੂੰ ਜੇ ਪੜੀ ਸਰਦਾ ਨਹੀਂ ਤੇਰੇ ਕੋਲੇ ਇਹ ਜੀਆਂ ਬੀਬੀਆਂ ਪਹਿਣਾ ਆਉਂਦੀਆਂ ਤੂੰ ਕਹ ਦੇ ਭਾਈ ਮੇਰਾ ਨਹੀਂ ਸਕਦਾ ਵਿਆਹ ਕਰਾ ਪਹਿਲੀ ਗੱਲ ਆ ਸਨਿਆਸੀ ਬੰਦਾ ਹੋਣ ਦਾ ਜੇ ਤੇਰੇ ਕੋਲ ਇਹ ਜੀ ਕਾਮ ਦੀ ਕਰੋਦੀ ਆ ਤੂੰ ਆਪਦੀ ਮੈਂ ਤਾਂ ਕਹਣਾ ਵੀ ਹਾਂ ਜੀ ਨਸਬੰਦੀ ਹੋਣੀ ਚਾਹੀਦੀ ਆ ਜਿਹੜੇ ਬੰਦੇ ਨੇ ਤੇ ਸਰਦਾਲੂ ਆ ਨਸਬੰਦੀ ਕਰਾਉਣਾ ਆਪਦੀ ਆਪੀ ਆਪਦੀ ਵੀ ਕਰਾਵੇ ਦੇਖੋ ਜੀ ਇਹ ਕੀ ਹਾਲਾਤ ਬਣਾਏ ਹੋਏ ਇਹਨਾਂ ਦੇ ਢੋਂਗੀ ਸਾਧ ਬਣੇ ਹੋਏ ਆ ਲੋਕਾਂ ਤੋਂ ਰੁਪਈਆ ਲੁੱਟਦੇ ਆ ਆਪਣੀਆਂ ਕੋਠੀਆਂ ਰਿਸ਼ਤੇਦਾਰਾਂ ਦੀਆਂ ਬਰਦੇਸਾਂ ਦੇ ਵਿੱਚ ਇਹਨਾਂ ਕੁਵਾਰੀ ਪੱਕੀ ਪੱਕੀ ਕਰਵਾ ਕੇ ਹਟਾਂਗੇ ਸੰਕਰਾਂਨ ਦੇ ਕਹਿੰਦੇ ਹੁਣ ਸੰਕਰਾਂ ਤਾਂ ਅਸੀਂ ਕੀ ਕਰਨਾ ਖੋਤੀ ਸਾਧ ਤੇ ਹੁਣ ਮਾਮਾ ਜੀ ਸਾਡੇ ਡੇਰੇ ਜੀ ਤਕਰੀਬਤ ਪ੍ਰਾਤਨ ਸਮੇਂ ਤੋਂ ਚੱਲਦਾ 84 ਸਾਲਾਂ ਤੋਂ ਇਹ ਕਾਬਜ ਬੈਠਾ ਜੀ 1984 ਤੋਂ ਇਹ ਤੁਸੀਂ ਆਉਣ ਰਿਕਾਰਡ ਕਰ ਸਕਦੇ ਆ ਸਾਹਿਬ ਤੁਸੀਂ ਹੁਣ ਬੱਚੇ ਹੋਗੇ ਤਾਂ ਆਪਾਂ ਮੈਂ ਵੀ ਛੋਟਾ ਹੀ ਆ ਪਹੁੰਚ ਕੇ ਪਹੁੰਚ ਕੇ ਅਸੀਂ ਇਹੀ ਮੰਗ ਕਰੀਏ ਵੀ ਕੱਲੀ ਕਲੀ ਇਹ ਕੁਟਿਆ ਡੇਰੇ ਦੀ ਜਾਨੀ ਕਿ ਜਾਂਚ ਕੀਤੀ ਜਾਵੇ ਜਾਂਚ ਕਰਕੇ ਇਹਨੇ ਜਿਹੜੇ ਸਟਾਫ ਹੈਦਾ ਆਪਦਾ 5-7 ਬੰਬੇ ਆ ਕੁਲਦੀਪ ਸਿੰਘ ਜਸਵੀਰ ਕੌਰ ਸਰੇਸ਼ ਸਾਹਿਬ ਆ ਜਿਹੜਾ ਦਾ ਸਾਕਾ ਭਤੀਜਾ ਵਾ ਉਹ ਮਾਨੰਦ ਕਹਿੰਦੇ ਉਹਨੂੰ ਅਵਤਾਰ ਸਿੰਘ ਉਹ ਉਹਦੀ ਵੀ ਜਾਂਚ ਕਰਨੀ ਚਾਹੀਦੀ ਆ ਉਹ ਵੀ ਸੰਨਿਆਸੀ ਬਣਿਆ ਹੋਇਆ ਵਾ ਇਹਨਾਂ ਨੂੰ ਗੱਡੀ ਤੋਂ ਵੀ ਲਾਤਾ ਕਹਿੰਦੇ? ਉਹ ਹਾਂਜੀ ਇਹਨੇ ਸੰਤ ਸਮਾਜ ਨੇ ਗੱਡੀ ਤੋਂ ਲਾਇਆ ਹੋਇਆ ਵਾ। ਓਨਰ ਪੰਜਾਂ ਨੂੰ ਉੱਥੇ ਹਜੇ ਵੀ ਮੱਲੀ ਬੈਠੇ ਆ ਉਹਨੂੰ ਬਰਖਾਸਤ ਕੀਤਾ। ਨਗਰ ਨੇ ਵੀ ਬਾਈਕਟ ਕੀਤਾ ਵੀ ਲੋਕ ਵੀ ਜਾ ਰਹੇ ਉਹ ਕਿ ਨਹੀਂ ਜਾ ਰਹੇ। ਹੁਣ ਵੀ ਥੋੜੇ ਜੇ ਜਾਂਦੇ ਜਿਹਨੂੰ ਨਹੀਂ ਪਤਾ ਜੀ। ਕਿੱਦਾਂ ਜਾਗਰੂ ਕਰਾਂਗੇ ਲੋਕਾਂ ਨੂੰ? ਹੁਣ ਇਸੇ ਤਰ੍ਹਾਂ ਹੀ ਕਰਾਂਗੇ ਜੀ ਅਸੀਂ ਹਾਈ ਕੋਰਟ ਤੱਕ ਜਾ ਕੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਜਾਣਕਾਰੀ ਮਿਲੂਗੀ ਵੀ ਭਾਈ ਉੱਥੇ ਦਾ ਆਹ ਕੰਮ ਚੱਲਦਾ ਵਾ। ਬਾਬਾ ਹੁਣ ਡੇਰੇ ਤੇ ਆ ਕੇ ਫਰਾਰ ਨਹੀਂ ਨਹੀਂ ਫਰਾਰ ਹੈ ਉਦਾਂ ਦਾ ਹੀ। ਜੇ ਸੱਚਾ ਹੁੰਦਾ ਉਸੇ ਡੇਰੇ ਤੇ ਜਾਂ ਲਾਕਪਾਸ ਖੜਕੇ ਤੁਹਾਡੇ ਸਾ ਨਾਮ ਕੀਤਾ ਸੀ ਚੱਕ ਕੇ ਦਾ ਤਲਵੰਡੀ ਖੁਰਦ ਇੱਕ ਹੋਰ ਦੱਸੋ ਜੀ ਧਾਮ ਬਣਾਈ ਫਿਰਦਾ ਉਹਨੂੰ ਕਾਗਜ਼ਾਂ ਦੇ ਵਿੱਚ ਸਾਡਾ ਨਗਰ ਹੈਗਾ ਤਲਵੰਡੀ ਖੁਰਦ ਕਾਹਦਾ ਧਾਮ ਧਾਮ ਤਾਂ ਤੇ ਸੈਕਸ ਦਾ ਬਣਾਤਾ ਵਪਾਰ ਦਾ ਧੰਦਾ ਬਣਾਤਾ ਜਿੱਥੇ ਮਰਜੀ ਤੁਸੀਂ ਦੇਖ ਲਓ ਅਸੀਂ ਇਨਸਾਫ ਦੀ ਕੀਤੀ ਆ ਸਾਨੂੰ ਸਾਰੇ ਸਟਾਫ ਨੇ ਡੀਸੀ ਨੇ ਵੀ ਕਿਹਾ ਵਾ ਤੁਹਾਨੂੰ ਕੱਲਾ ਕੱਲਾ ਸਾਰ ਨੂੰ ਸੰਗਤ ਨੂੰ ਜਾਗਰੂਕ ਕਰਕੇ ਫੈਸਲਾ ਦਿੱਤਾ ਜੂਗਾ ਇਨਸਾਫ ਮਿਲੂਗਾ ਜੇਲ੍ਹ ਵੀ ਜਾਊਗਾ ਜੀ ਇਹ ਕਿਤਨੇ ਕਿਤੇ ਬਾਜੋ ਜਿਹੜਾ ਤੁਸੀਂ ਮੰਗ ਲੈ ਕੇ ਆਇਆ ਬਾਜੋ ਥੋੜਾ ਆਹ ਮਾਹੌਲ ਸ਼ਾਂਤ ਹੋ ਜਾਂਦਾ ਵਾ ਨਹੀਂ ਨਹੀਂ ਜੀ ਉਹ ਨਹੀਂ ਪਿੱਛੇ ਹਟਣ ਵਾਲੇ ਹੈਗੇ ਅਸੀਂ ਟੇਕ ਨਹੀਂ ਅਸੀਂ ਟੇਕ ਨਾਲੇ ਨਹੀਂ ਹੈਗੇ ਜੀ ਅੱਜ ਤੱਕ ਨਗਰ ਦੇ ਵਿੱਚੋਂ ਪਸਲਿਓ ਬਈ ਕੋਈ ਵੀ ਗੱਲਬਾਤ ਅਸੀਂ ਜੇ ਕਿਸੇ ਪਾਸੇ ਨੂੰ ਖੜੇ ਆ ਤਾਂ ਸੱਚ ਨਾਲ ਖੜੇ ਪਰ ਝੂਠ ਨਾਲ ਨਹੀਂ ਅਸੀਂ ਖੜਨਾ ਬਾਬੇ ਨੇ ਬਾਲ ਘਰ ਵੀ ਬਣਾਇਆ ਹਾ ਹਾਂ ਜੀ ਬਾਲ ਘਰ ਦੇ ਵਿੱਚ ਵੀ ਬੱਚੀਆਂ ਨੇ ਉਹਦੇ ਵਿੱਚ ਬੱਚੀਆਂ ਦਾ ਸਾਨੂੰ ਇੰਨਾ ਕੁ ਪਤਾ ਲੱਗਿਆ ਵਾ ਬਈ ਜਿਹੜੀਆਂ ਛੋਟੀਆਂ ਬੱਚੀਆਂ ਨੇ ਇਹ ਜਿਹੜੇ ਬੱਚੇ ਰੱਖੇ ਹੋਏ ਨੇ 5-7 ਬੰਦੇ ਵੱਖ-ਵੱਖ ਥਾਵਾਂ ਦੇ ਅੰਬਰਸਾਰੀ ਧਰਾਲੇ ਵਾਲੇ ਵਾਲੇ ਕੋਠੀਆਂ ਦਾ ਪਤਾ ਲੱਗਿਆ ਉਹਨਾਂ ਕੋਠਿਆਂ ਦੇ ਵਿੱਚ ਬੀਬੀਆਂ ਨੂੰ ਜਦੋਂ ਕੋਈ ਗਰਭਪਤੀ ਹੋ ਜਾਂਦੀ ਆ ਉਹਨੂੰ ਸ਼ਿਫਟ ਕਰਕੇ ਜਦ ਲਗਾਇਆ ਜਾਂਦਾ ਕਿਉਂਕਿ ਲੈਂਦੀਆਂ ਨੇ ਇਹ ਬੀਬੀ ਦੀ ਇੱਕ ਵਾਇਰਲ ਹੋਈ ਆ ਕਹਿੰਦੀ ਵੀ ਮੈਂ ਬੱਚੇ ਦੀ ਖਾਤਰ ਆਈ ਸੀ ਬੱਚਾ ਤਾਂ ਤਾਂ ਵੀ ਮੈਂ ਆਪਦੇ ਘਰ ਨੂੰ ਕੀ ਦੱਸਾਂ ਉਹ ਕਹਿੰਦਾ ਜੀ ਤੂੰ ਹੁਣ ਇਹ ਤੋਂ ਕੁਝ ਲੈਰ ਦੇਦਾ ਯਾਨੀ ਕਿ ਉਹ ਦਿੰਦਾ ਵੀ ਸੀ ਕਿ ਸੁਣਿਆ ਵਾ ਬੱਚੇ ਵੇਚਦਾ ਵੀ ਸੀ ਵੇਚਦਾ ਜੀ ਬੱਚੇ ਕਹਿੰਦੇ ਸੁਣਿਆ ਵਾ ਸੁਣਿਆ ਸੀ ਹਾਂਜੀ ਪਰ ਲੋਕਾਂ ਨੂੰ ਕੀ ਕਹੂੰਗੇ ਜਿਹੜੇ ਤੇਰੇ ਡੇਰਿਆਂ ਦੇ ਜਾਣਦੇ ਨੇ ਪਹਿਲਾਂ ਉਹ ਦੇਖੋ ਜੀ ਹੁਣ ਇਹ ਕਹਿੰਦਾ ਆਮ ਬੰਦੇ ਦੇ ਦੇਖਦੇ ਆ ਵੀ ਇੱਥੇ ਕੋਈ ਕੁਝ ਮਿਲ ਜੂਗਾ ਜੀ ਸਾਡੇ ਬੱਚੇ ਵੀ ਆਪਾਂ ਭੇਜ ਦਿੰਨੇ ਆ ਵੀ ਇੱਥੇ ਕੋਈ ਸਿੱਖਦੀ ਹੈ ਹੁਣ ਸਿੱਖਣ ਲਈ ਵੀ ਆਪਾਂ ਪਤਾ ਹੀ ਆ ਕੀ ਹਾਲ ਆਪਣੇ ਸੰਸਦਾਂ ਦਾ ਬਕਈਆਂ ਦਾ ਹਨਾ ਸੰਸਦਾਂ ਦਾ ਪਦਨਾਮ ਹੁੰਦੀ ਆ ਇਸ ਲਈ ਅਸੀਂ ਚਾਹੁੰਦੇ ਆ ਵੀ ਸੱਚੀਆਂ ਸੁਚੀਆਂ ਸੰਸਦਾਂ ਚਲਾਓ ਜਿਹੜੇ ਸੰਿਆਸੀ ਸਾਧ ਆ ਉਹਨਾਂ ਨੇ ਇਹਨਾਂ 'ਤੇ ਦਾਗ ਲਾਤਾ ਅੱਛਾ ਇਹਨੇ ਸਾਹ ਤੋਂ ਡੇਰਾ ਚਲਾ ਰਹੇ ਨੇ ਡੇਰਾ ਤਾਂ 84 ਤੋਂ ਬੈਠਾ ਜੀ ਮੱਲੀ 1984 ਮਾਮਲੇ ਹੋ ਤਾਂ ਕਾਇ ਨਹੀਂ ਮਾਮਲੇ ਦੇ ਵੱਖ-ਵੱਖ ਆ ਜੀ ਉਹ ਦਵਾਏ ਜਾਂਦੇ ਰਹੇ ਆ ਪਤਾ ਨਹੀਂ ਸਿਆਸੀ ਕਰਨ ਦੇ ਕਾਰਨ ਪਤਾ ਨਹੀਂ ਕੀ ਗੱਲ ਹੁੰਦੀ ਸੀ ਦਬ ਜਾਂਦੇ ਸੀਗੇ ਇਸ ਲਈ ਹੁਣ ਵੀਡੀਓ ਦੇ ਨਾਲ ਹੋਰ ਵੀ ਜਮੇ ਭੱਜੇ ਆ ਪਹਿਲੀ ਗੱਲ ਇਹ ਤੇ ਚੇਲੇ ਚਾਟੜ ਜਦੋਂ ਭੱਜਦੇ ਉਹ ਸਾਰਾ ਕੁਝ ਦੱਸਦੇ ਆ ਘੁੱਟ ਦਾ ਮਾਰਦਾ ਕਹਿੰਦਾ ਵੀ ਬਾਹਰ ਚ ਜਾ ਕੇ ਦੱਸਿਆ ਦੇਖ ਲਿਓ ਪੈਸਾ ਥੇਲਾ ਦੇ ਕੇ ਸਾਰੇ ਬਲੈਕ ਮੈਨਰੀ ਕਰਦਾ ਉਹਨੂੰ ਵੀਡੀਓ ਡਿਲੀਟ ਕਰਨ ਵਾਸਤੇ ਕਹਿੰਦਾ 30 ਲੱਖ ਰੁਪਏ ਹਾਂਜੀ ਸੁਣਿਆ ਇਹ ਹੈਗਾ ਜੀ ਕੀ ਸੀ ਪੂਰਾ ਮਾਮਲਾ ਪੂਰਾ ਮਾਮਲਾ ਜੀ ਉਹਨਾਂ ਨੂੰ ਪ ਵੀਡੀਓ ਵੀ ਵੈਲ ਕਰਤੀ ਚੰਗਾ ਕੰਮ ਕੀਤਾ ਮੈਂ ਤਾਂ ਕਹਣਾ ਜੀ ਜਾਗਪੁਰ ਕੀਤਾ ਹਾਂਜੀ ਪਰ ਅਸੀਂ ਇਹੋ ਜੇ ਕੰਮ ਚ ਨਹੀਂ ਹੈਗੇ ਜੀ ਬਿਲਕੁਲ ਚੱਲੋ ਚੱਟ ਕੇ ਬਾਬਾ ਜੀ 1 ਮਿੰਟ ਜੀ ਆਹ ਖਾਲਸਾ ਜੀ ਦੀ ਗੱਲ ਸੁਣੋ ਮੇਰਾ ਨਾਮ ਜਗਦੀਪ ਸਿੰਘ ਹੈ ਜੀ ਮੈਂ ਸਰਪੰਚ ਸਰਪੰਚ ਕਲਾਂ ਤੋਂ ਸਰਪੰਚ ਹਾਂਜੀ ਤੇ ਮਤਲਬ ਇਹ ਆ ਵੀ ਜੇ ਹੁਣ ਆਪਣੇ ਮਹੱਲੇ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਕੋਈ ਗਲਤ ਅੰਸਰ ਕੋਈ ਗਲਤ ਲੇਡੀ ਰਹਿਣ ਲੱਗ ਜਾਂਦੀ ਹੈ ਜਾ ਬੰਦਾ ਕੋਈ ਗਲਤ ਰਹਿਣ ਲੱਗ ਜਾਂਦਾ ਆਪਣਾ ਜੋਰ ਲਗਿਆ ਹੁੰਦਾ ਵੀ ਇਹਨੂੰ ਉੱਥੋਂ ਕੱਢਿਆ ਜਾਵੇ ਵੀ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ ਵਾ ਬੱਚੇ ਕੀ ਸਿੱਖਣਗੇ ਹੁਣ ਇਹਨੇ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਤਾ ਇਸ ਲਈ ਸਾਡੇ ਸਾਡੀ ਮੰਗ ਆ ਪੰਜਾਬ ਸਰਕਾਰ ਕੇ ਵੀ ਸਾਰੇ ਅਗੇ ਮੀਡੀਆ ਕੇ ਵੀ ਮੰਗ ਇਹੀ ਆ ਵੀ ਇਹਨੂੰ ਉੱਥੋਂ ਕੱਢਿਆ ਜਾਵੇ ਇਹਨਾਂ ਦਾ ਉਥੋਂ ਡੇਰਾ ਹੀ ਚੱਕਿਆ ਜਾਵੇ ਉਹਨੂੰ ਉਹਨੂੰ ਕਬਜ਼ਾ ਕਰਕੇ ਉੱਥੇ ਕੋਈ ਹੋਰ ਕੰਮ ਤੋਰੇ ਜਾਣ ਉਹ ਡੇਰਾ ਵੀ ਕਬਜ਼ੇ 'ਚ ਲੈ ਜਾਣਾ ਚਾਹੀਦਾ ਸਰਕਾਰ ਕੇ ਮੰਗੇ ਸੀ ਹਾਂਜੀ ਬੱਚੇ ਵੀ ਹੁੰਦੇ ਨੇ ਬੱਚੇ ਤੇ ਉੱਥੇ ਕੀ ਕੀ ਸ਼ੋਸ਼ਣ ਹੁੰਦੇ ਆ ਕੀ ਕੀ ਨਹੀਂ ਹੁੰਦੇ ਆ ਪਹਿਲਾਂ ਵੀ ਇੱਕ ਦੋ ਵੀ ਰੌਲੇ ਪਏ ਨੇ ਮੇਰੇ ਫਾਦਰ ਸਾਹਿਬ ਵੀ ਜਦੋਂ ਜਾਂਦੇ ਸੀਗੇ ਉਦੋਂ ਵੀ ਇਹਨਾਂ ਦਾ ਰੌਲਾ ਪਿਆ ਸੀਗਾ ਬਹੁਤ ਵੱਡੇ ਪੱਧਰ ਤੇ ਕੰਮ ਚੱਲਿਆ ਸੀਗਾ ਪਰ ਉਹ ਤੋਂ ਵੀ ਦਬਾਇਆ ਗਿਆ ਉਹ ਠੀਕ ਹੈ ਜੀ ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਕ ਦਰਖਾਸਤ ਦਿੱਤੀ ਹੈ ਇੱਕ ਸ਼ਿਕਾਇਤ ਦਿੱਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਨ ਰਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਨੇ ਜੋ ਕਾਨੂੰਨ ਦੀ ਉਲੰਘਣਾ ਜਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ ਤੇ ਮੈਂ ਸੀਐਮਐਫ ਉਹ ਜਿਹੜੇ ਸਾਡੇ ਚੀਫ ਮਿਨਿਸਟਰ ਪੇਡ ਆਫਿਸ ਪਰ ਔਰ ਨਾਲ ਦੇ ਨਾਲ ਜਿਹੜੇ ਕਨਸਰਨ ਸੰਬੰਧਿਤ ਪੁਲਸ ਅਫਸਰਾਂ ਦੇ ਡਿਊਟੀ ላይ ਹੈਗੇ ਤੁਰੰਤ ਇਸ ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦਿਓ ਠੀਕ ਹੈ ਸਰ ਥੈਂਕ ਯੂ